Punjab ਨੂੰ ਇਸ ਵੇਲੇ ਇੱਕ ਵੱਡੇ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ। ਮੀਂਹ ਦੀ ਲਗਾਤਾਰ ਬਾਰਿਸ਼ ਤੇ ਦਰਿਆਵਾਂ ਦੇ ਕੰਢੇ ਪਾਣੀ ਨੇ ਕਈ ਇਲਾਕਿਆਂ ਨੂੰ ਹੜ੍ਹ ਦੀ ਚਪੇਟ ਵਿੱਚ ਲਿਆ ਕੇ ਰੱਖ ਦਿੱਤਾ। ਲੋਕਾਂ ਦੇ ਘਰ, ਖੇਤ ਤੇ ਰੋਜ਼ਮਰਰਾ ਦੀ ਜ਼ਿੰਦਗੀ ਇਸ ਕਦਰ ਪ੍ਰਭਾਵਿਤ ਹੋ ਚੁੱਕੀ ਹੈ ਕਿ ਕਈ ਪਰਿਵਾਰ ਆਪਣੇ ਘਰ ਛੱਡ ਕੇ ਅਸਥਾਈ ਟਿਕਾਣਿਆਂ ਦੇ ਉੱਤੇ ਰਹਿਣ ਲਈ ਮਜਬੂਰ ਹੋ ਗਏ ਹਨ। ਹਾਲਾਤ ਇਹ ਇੰਨੇ ਵਿਗੜ ਚੁੱਕੇ ਹਨ ਕਿ ਜਿੱਥੇ ਇੱਕ ਪਾਸੇ ਲੋਕ ਆਪਣੀ ਛੱਤ ਤੋਂ ਵੀ ਵਾਂਝੇ ਹੋ ਰਹੇ ਹਨ, ਉੱਥੇ ਹੀ ਪਸ਼ੂਆਂ ਲਈ ਵੀ ਚਾਰੇ ਦੀ ਕਮੀ ਦਾ ਸੰਕਟ ਹੋਰ ਗੰਭੀਰ ਹੁੰਦਾ ਜਾ ਰਿਹਾ ਹੈ। ਇੱਕ ਪਾਸੇ ਜਿੱਥੇ ਸਰਕਾਰ ਵੱਲੋਂ ਰਾਹਤ ਕੈਂਪ ਲਗਾਏ ਜਾ ਰਹੇ ਹਨ, ਪਰ ਦੂਜੇ ਪਾਸੇ ਕਈ ਅਜਿਹੀਆਂ ਥਾਵਾਂ ਹਨ ਜਿੱਥੇ ਬੁਨਿਆਦੀ ਸਹੂਲਤਾਵਾਂ ਦੀ ਕਮੀ ਕਰਕੇ ਲੋਕਾਂ ਨੂੰ ਜੋ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉੱਥੇ ਨਾ ਸਾਫ਼ ਪਾਣੀ ਦੀ ਉਪਲਬਧਤਾ ਤੇ ਨਾ ਹੀ ਸਿਹਤ ਸਹੂਲਤਾਵਾਂ, ਜਿਸ ਕਰਕੇ ਬਿਮਾਰੀਆਂ ਫੈਲਣ ਦਾ ਵੀ ਖਤਰਾ ਲਗਾਤਾਰ ਵੱਧਦਾ ਜਾ ਰਿਹਾ ਹੈ। ਕਈ ਇਲਾਕਿਆਂ ਦੇ ਵਿੱਚ ਤਾਂ ਕੋਈ ਵੀ ਸਹੂਲਤ ਨਹੀਂ ਪਹੁੰਚਾਈ ਜਾ ਰਹੀ, ਜਿੱਥੇ ਲੋਕਾਂ ਨੂੰ ਖਾਣੇ ਪੀਣੇ ਦੀ ਵੀ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹਾਲਾਤ ਉੱਥੇ ਇੰਨੇ ਵਿਗੜ ਚੁੱਕੇ ਹਨ ਕਿ ਕਈ ਲੋਕ ਤਾਂ ਭੁੱਖੇ ਮਰ ਰਹੇ ਹਨ। ਇਹਨਾਂ ਹਾਲਾਤਾਂ ਦੇ ਵਿੱਚ ਸੇਵਾਦਾਰ, ਸਮਾਜ ਸੇਵੀ ਸੰਗਠਨ ਤੇ ਕਈ ਗੁਰਦੁਆਰਾ ਸਾਹਿਬ ਦੇ ਲੰਗਰ ਘਰ ਲੋਕਾਂ ਦੀ ਮਦਦ ਲਈ ਮੈਦਾਨ ਦੇ ਵਿੱਚ ਆਏ ਹਨ। ਇੰਨਾ ਹੀ ਨਹੀਂ ਕਿ ਕਈ ਕਲਾਕਾਰਾਂ ਦੇ ਵੱਲੋਂ ਵੀ ਮਦਦ ਕੀਤੀ ਜਾ ਰਹੀ ਹੈ, ਯੋਗ ਇਸ ਮਦਦ ਦੇ ਵਿੱਚ ਯੋਗਦਾਨ ਪਾਇਆ ਜਾ ਰਿਹਾ ਹੈ। ਕਈ ਕਲਾਕਾਰਾਂ ਦੇ ਵੱਲੋਂ ਤਾਂ ਹੜ੍ਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਕਦੋਂ ਤੱਕ ਲੋਕ ਇਸ ਸੰਕਟ ਦੇ ਨਾਲ ਆਪਣੇ ਹੌਸਲੇ ਨਾਲ ਹੀ ਲੜਦੇ ਰਹਿਣਗੇ ਤੇ ਸਰਕਾਰੀ ਪ੍ਰਬੰਧਨ ਵੱਲੋਂ ਕਦੋਂ ਤੱਕ ਇਹ ਮਦਦ ਮਿਲਦੀ ਰਹੇਗੀ, ਜਿੱਥੇ ਲੋਕ ਉਡੀਕ ਕਰ ਰਹੇ ਹਨ। ਹੜ੍ਹ ਦੀ ਇਹ ਤਬਾਹੀ ਸਿਰਫ ਕੁਦਰਤੀ ਆਫਤ ਨਹੀਂ ਹੈ, ਸਗੋਂ ਇਹ ਸਰਕਾਰੀ ਤਿਆਰੀਆਂ ਤੇ ਵੀ ਕਾਫੀ ਜ਼ਿਆਦਾ ਸਵਾਲ ਖੜੇ ਕਰਦੀ ਹੈ। ਤੇ ਦੱਸ ਦਈਏ ਕਿ Punjab ਦੇ ਲੋਕਾਂ ਨੂੰ ਅੱਜ ਨਾ ਸਿਰਫ ਰਾਹਤ ਦੀ ਲੋੜ ਹੈ, ਸਗੋਂ ਇੱਕ ਵੱਡੇ ਪੱਧਰ ਤੇ ਲੰਮੇ ਸਮੇਂ ਲਈ ਪੁਨਰਵਾਸ ਯੋਜਨਾਵਾਂ ਦੀ ਵੀ ਲੋੜ ਹੈ, ਕਿਉਂਕਿ ਹੜ੍ਹ ਦਾ ਪਾਣੀ ਤਾਂ ਕੁਝ ਦਿਨਾਂ ਤੱਕ ਥੰਮ ਜਾਵੇਗਾ, ਪਰ ਇਸ ਆਫਤ ਨਾਲ ਟੁੱਟੀਆਂ ਜ਼ਿੰਦਗੀਆਂ, ਬਰਬਾਦ ਹੋਏ ਖੇਤ ਤੇ ਉਜੜੇ ਹੋਏ ਘਰ ਨੂੰ ਮੁੜ ਵਸਾਉਣਾ ਕਾਫੀ ਜ਼ਿਆਦਾ ਚੁਣੌਤੀਪੂਰਨ ਹੋਵੇਗਾ। ਕਈ ਲੋਕਾਂ ਦੇ ਜਿਨ੍ਹਾਂ ਦੇ ਘਰ ਢਹਿ ਗਏ ਹਨ ਇਹਨਾਂ ਹੜ੍ਹਾਂ ਦੇ ਵਿੱਚ, ਭਾਰੀ ਮੀਂਹ ਦੇ ਕਾਰਨ ਕਈਆਂ ਦੀ ਮੌਤ ਹੋ ਚੁੱਕੀ ਹੈ ਛੱਤਾਂ ਡਿੱਗਣ ਕਾਰਨ, ਉਹਨਾਂ ਲਈ ਵੀ ਕਾਫੀ ਜ਼ਿਆਦਾ, ਉਹਨਾਂ ਪਰਿਵਾਰਾਂ ਲਈ ਵੀ ਕਾਫੀ ਜ਼ਿਆਦਾ ਮੁਸ਼ਕਿਲ ਘੜੀ ਹੈ। ਖੇਤਾਂ ਦੇ ਵਿੱਚ ਕਈਆਂ ਦੀ ਫਸਲਾਂ, ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਚੁੱਕੀਆਂ ਨੇ। ਅਜਿਹੇ ਦੇ ਵਿੱਚ ਇਸ ਆਫਤ ਨਾਲ ਟੁੱਟੀਆਂ ਜ਼ਿੰਦਗੀਆਂ, ਹੁਣ ਬਰਬਾਦ ਹੋਏ ਖੇਤ ਤੇ ਉਜੜੇ ਘਰਾਂ ਨੂੰ ਮੁੜ ਵਸਾਉਣ ਲਈ ਇਹੀ ਅਸਲੀ ਚੁਣੌਤੀ ਹੋਵੇਗੀ। Punjab ਨੂੰ ਇਸ ਵੇਲੇ ਇੱਕ ਵੱਡੇ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ। ਮੀਂਹ ਦੀ ਲਗਾਤਾਰ ਬਾਰਿਸ਼ ਤੇ ਦਰਿਆਵਾਂ ਦੇ ਕੰਢੇ ਪਾਣੀ ਨੇ ਕਈ ਇਲਾਕਿਆਂ ਨੂੰ ਹੜ੍ਹ ਦੀ ਚਪੇਟ ਵਿੱਚ ਲਿਆ ਕੇ ਰੱਖ ਦਿੱਤਾ। ਲੋਕਾਂ ਦੇ ਘਰ, ਖੇਤ ਤੇ ਰੋਜ਼ਮਰਰਾ ਦੀ ਜ਼ਿੰਦਗੀ ਇਸ ਕਦਰ ਪ੍ਰਭਾਵਿਤ ਹੋ ਚੁੱਕੀ ਹੈ ਕਿ ਕਈ ਪਰਿਵਾਰ ਆਪਣੇ ਘਰ ਛੱਡ ਕੇ ਅਸਥਾਈ ਟਿਕਾਣਿਆਂ ਦੇ ਉੱਤੇ ਰਹਿਣ ਲਈ ਮਜਬੂਰ ਹੋ ਗਏ ਹਨ। ਹਾਲਾਤ ਇਹ ਇੰਨੇ ਵਿਗੜ ਚੁੱਕੇ ਹਨ ਕਿ ਜਿੱਥੇ ਇੱਕ ਪਾਸੇ ਲੋਕ ਆਪਣੀ ਛੱਤ ਤੋਂ ਵੀ ਵਾਂਝੇ ਹੋ ਰਹੇ ਹਨ, ਉੱਥੇ ਹੀ ਪਸ਼ੂਆਂ ਲਈ ਵੀ ਚਾਰੇ ਦੀ ਕਮੀ ਦਾ ਸੰਕਟ ਹੋਰ ਗੰਭੀਰ ਹੁੰਦਾ ਜਾ ਰਿਹਾ ਹੈ।
ਇੱਕ ਪਾਸੇ ਜਿੱਥੇ ਸਰਕਾਰ ਵੱਲੋਂ ਰਾਹਤ ਕੈਂਪ ਲਗਾਏ ਜਾ ਰਹੇ ਹਨ, ਪਰ ਦੂਜੇ ਪਾਸੇ ਕਈ ਅਜਿਹੀਆਂ ਥਾਵਾਂ ਹਨ ਜਿੱਥੇ ਬੁਨਿਆਦੀ ਸਹੂਲਤਾਵਾਂ ਦੀ ਕਮੀ ਕਰਕੇ ਲੋਕਾਂ ਨੂੰ ਜੋ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉੱਥੇ ਨਾ ਸਾਫ਼ ਪਾਣੀ ਦੀ ਉਪਲਬਧਤਾ ਤੇ ਨਾ ਹੀ ਸਿਹਤ ਸਹੂਲਤਾਵਾਂ, ਜਿਸ ਕਰਕੇ ਬਿਮਾਰੀਆਂ ਫੈਲਣ ਦਾ ਵੀ ਖਤਰਾ ਲਗਾਤਾਰ ਵੱਧਦਾ ਜਾ ਰਿਹਾ ਹੈ। ਕਈ ਇਲਾਕਿਆਂ ਦੇ ਵਿੱਚ ਤਾਂ ਕੋਈ ਵੀ ਸਹੂਲਤ ਨਹੀਂ ਪਹੁੰਚਾਈ ਜਾ ਰਹੀ, ਜਿੱਥੇ ਲੋਕਾਂ ਨੂੰ ਖਾਣੇ ਪੀਣੇ ਦੀ ਵੀ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹਾਲਾਤ ਉੱਥੇ ਇੰਨੇ ਵਿਗੜ ਚੁੱਕੇ ਹਨ ਕਿ ਕਈ ਲੋਕ ਤਾਂ ਭੁੱਖੇ ਮਰ ਰਹੇ ਹਨ। ਇਹਨਾਂ ਹਾਲਾਤਾਂ ਦੇ ਵਿੱਚ ਸੇਵਾਦਾਰ, ਸਮਾਜ ਸੇਵੀ ਸੰਗਠਨ ਤੇ ਕਈ ਗੁਰਦੁਆਰਾ ਸਾਹਿਬ ਦੇ ਲੰਗਰ ਘਰ ਲੋਕਾਂ ਦੀ ਮਦਦ ਲਈ ਮੈਦਾਨ ਦੇ ਵਿੱਚ ਆਏ ਹਨ। ਇੰਨਾ ਹੀ ਨਹੀਂ ਕਿ ਕਈ ਕਲਾਕਾਰਾਂ ਦੇ ਵੱਲੋਂ ਵੀ ਮਦਦ ਕੀਤੀ ਜਾ ਰਹੀ ਹੈ, ਯੋਗ ਇਸ ਮਦਦ ਦੇ ਵਿੱਚ ਯੋਗਦਾਨ ਪਾਇਆ ਜਾ ਰਿਹਾ ਹੈ। ਕਈ ਕਲਾਕਾਰਾਂ ਦੇ ਵੱਲੋਂ ਤਾਂ ਹੜ੍ਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਕਦੋਂ ਤੱਕ ਲੋਕ ਇਸ ਸੰਕਟ ਦੇ ਨਾਲ ਆਪਣੇ ਹੌਸਲੇ ਨਾਲ ਹੀ ਲੜਦੇ ਰਹਿਣਗੇ ਤੇ ਸਰਕਾਰੀ ਪ੍ਰਬੰਧਨ ਵੱਲੋਂ ਕਦੋਂ ਤੱਕ ਇਹ ਮਦਦ ਮਿਲਦੀ ਰਹੇਗੀ, ਜਿੱਥੇ ਲੋਕ ਉਡੀਕ ਕਰ ਰਹੇ ਹਨ। ਹੜ੍ਹ ਦੀ ਇਹ ਤਬਾਹੀ ਸਿਰਫ ਕੁਦਰਤੀ ਆਫਤ ਨਹੀਂ ਹੈ, ਸਗੋਂ ਇਹ ਸਰਕਾਰੀ ਤਿਆਰੀਆਂ ਤੇ ਵੀ ਕਾਫੀ ਜ਼ਿਆਦਾ ਸਵਾਲ ਖੜੇ ਕਰਦੀ ਹੈ। ਤੇ ਦੱਸ ਦਈਏ ਕਿ Punjab ਦੇ ਲੋਕਾਂ ਨੂੰ ਅੱਜ ਨਾ ਸਿਰਫ ਰਾਹਤ ਦੀ ਲੋੜ ਹੈ, ਸਗੋਂ ਇੱਕ ਵੱਡੇ ਪੱਧਰ ਤੇ ਲੰਮੇ ਸਮੇਂ ਲਈ ਪੁਨਰਵਾਸ ਯੋਜਨਾਵਾਂ ਦੀ ਵੀ ਲੋੜ ਹੈ, ਕਿਉਂਕਿ ਹੜ੍ਹ ਦਾ ਪਾਣੀ ਤਾਂ ਕੁਝ ਦਿਨਾਂ ਤੱਕ ਥੰਮ ਜਾਵੇਗਾ, ਪਰ ਇਸ ਆਫਤ ਨਾਲ ਟੁੱਟੀਆਂ ਜ਼ਿੰਦਗੀਆਂ, ਬਰਬਾਦ ਹੋਏ ਖੇਤ ਤੇ ਉਜੜੇ ਹੋਏ ਘਰ ਨੂੰ ਮੁੜ ਵਸਾਉਣਾ ਕਾਫੀ ਜ਼ਿਆਦਾ ਚੁਣੌਤੀਪੂਰਨ ਹੋਵੇਗਾ। ਕਈ ਲੋਕਾਂ ਦੇ ਜਿਨ੍ਹਾਂ ਦੇ ਘਰ ਢਹਿ ਗਏ ਹਨ ਇਹਨਾਂ ਹੜ੍ਹਾਂ ਦੇ ਵਿੱਚ, ਭਾਰੀ ਮੀਂਹ ਦੇ ਕਾਰਨ ਕਈਆਂ ਦੀ ਮੌਤ ਹੋ ਚੁੱਕੀ ਹੈ ਛੱਤਾਂ ਡਿੱਗਣ ਕਾਰਨ, ਉਹਨਾਂ ਲਈ ਵੀ ਕਾਫੀ ਜ਼ਿਆਦਾ, ਉਹਨਾਂ ਪਰਿਵਾਰਾਂ ਲਈ ਵੀ ਕਾਫੀ ਜ਼ਿਆਦਾ ਮੁਸ਼ਕਿਲ ਘੜੀ ਹੈ। ਖੇਤਾਂ ਦੇ ਵਿੱਚ ਕਈਆਂ ਦੀ ਫਸਲਾਂ, ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਚੁੱਕੀਆਂ ਨੇ। ਅਜਿਹੇ ਦੇ ਵਿੱਚ ਇਸ ਆਫਤ ਨਾਲ ਟੁੱਟੀਆਂ ਜ਼ਿੰਦਗੀਆਂ, ਹੁਣ ਬਰਬਾਦ ਹੋਏ ਖੇਤ ਤੇ ਉਜੜੇ ਘਰਾਂ ਨੂੰ ਮੁੜ ਵਸਾਉਣ ਲਈ ਇਹੀ ਅਸਲੀ ਚੁਣੌਤੀ ਹੋਵੇਗੀ।